ਮਹਿਲਾ ਤੀਜਾ ਜੀ ਸਾਨੂੰ ਰਾਗ ਮਾਝ ਦੇ ਵਿੱਚ ਕੁਝ ਸਮਝਾਉਣਾ ਕਰਦੇ ਨੇ। ਗੁਰੂ ਸਾਹਿਬ ਕਹਿੰਦੇ ਨੇ, ਏਕ ਜੋਤ ਜੋਤ ਹੈ, ਕਿੱਥੇ ਜੋਤ ਆ? ਸਵਾਲ ਅਸੀਂ ਕੀ ਕਰਨਾ ਸਵਾਲ? ਗੁਰੂ ਸਾਹਿਬ ਸਾਨੂੰ ਸਮਝਾਉਣਾ ਕਰਦੇ ਨੇ, ਏਕ ਜੋਤ ਜੋਤ ਹੈ, ਕਿੱਥੇ ਜੋਤ ਆ? ਕੀ ਕਿਸੇ ਡੇਰੇ ਤੇ ਜੋਤ ਆ, ਜਾਂ ਕਿਸੇ ਮੰਦਰ ਦੇ ਵਿੱਚ ਜੋਤ ਆ, ਜਾਂ ਫਿਰ ਕਿਸੇ ਮਸਜਿਦ ਦੇ ਵਿੱਚ ਜੋਤ ਆ, ਜਾਂ ਫਿਰ ਕਿਸੇ ਚਰਚ ਦੇ ਵਿੱਚ ਜੋਤ ਆ, ਜਾਂ ਫਿਰ ਕਿਸੇ ਕਿੱਥੇ ਜੀ ਗੁਰਦੁਆਰੇ ਜੋਤ ਆ। ਗੁਰੂ ਸਾਹਿਬ ਕਹਿੰਦੇ ਏਕ ਜੋਤ ਜੋਤ ਹੈ, ਕਿੱਥੇ ਜੋਤ ਆ? ਮੈਂ ਤੁਹਾਨੂੰ ਤਾਂ ਨਹੀਂ ਦੱਸ ਰਿਹਾ, ਤੁਸੀਂ ਪੜ੍ਹਦੇ ਨਹੀਂ। ਜੇ ਤੁਸੀਂ ਪੜ੍ਹੋ ਤੁਹਾਨੂੰ ਪਤਾ ਲੱਗੇ ਵੀ ਜੋਤ ਕਿੱਥੇ ਆ। ਗੁਰੂ ਸਾਹਿਬ ਨੇ ਜੇ ਤਾਂ ਸਾਨੂੰ ਮੰਦਰ ਲਿਖਿਆ ਹੋਵੇ, ਮੰਦਰ ਦੇ ਵਿੱਚ ਜੋਤ ਆ, ਤੇ ਅਸੀਂ ਮੰਦਰ ਜਾਈਏ। ਜੇ ਗੁਰੂ ਸਾਹਿਬ ਨੇ ਇਹ ਲਿਖਿਆ ਹੋਵੇ ਵੀ ਜੋਤ ਤੀਰਥਾਂ ਤੇ ਆ, ਅਸੀਂ ਤੀਰਥਾਂ ਤੇ ਜਾਈਏ। ਜੇ ਗੁਰੂ ਸਾਹਿਬ ਨੇ ਇਹ ਲਿਖਿਆ ਹੋਵੇ ਵੀ ਜੋਤ ਮਸਜਿਦ ਦੇ ਵਿੱਚ ਆ, ਅਸੀਂ ਮਸਜਿਦ ਦੇ ਵਿੱਚ ਜਾਈਏ। ਜੇ ਗੁਰੂ ਸਾਹਿਬ ਨੇ ਇਹ ਲਿਖਿਆ ਹੋਵੇ ਵੀ ਜੋਤ ਗੁਰਦੁਆਰੇ ਆ, ਤੇ ਅਸੀਂ ਗੁਰਦੁਆਰੇ ਜਾਈਏ। ਜੇ ਗੁਰੂ ਸਾਹਿਬ ਨੇ ਇਹ ਲਿਖਿਆ ਹੋਵੇ ਵੀ ਜੋਤ ਕਿਸੇ ਡੇਰੇ 'ਚ ਆ, ਤੇ ਡੇਰੇ ਜਾਈਏ, ਜਾਣਾ ਚਾਹੀਦਾ। ਜੇ ਗੁਰੂ ਸਾਹਿਬ ਨੇ ਲਿਖਿਆ ਤੇ ਜਾਣਾ ਚਾਹੀਦਾ। ਮੈਂ ਕਹਿੰਦਾ ਜੁਗ ਜੁਗ ਜੀਓ, ਜਾਓ, ਪਰ ਪਹਿਲਾਂ ਗੁਰੂ ਸਾਹਿਬ ਕੀ ਕਹਿੰਦੇ ਨੇ, ਇਹਨਾਂ ਦੇ ਵਿੱਚੋਂ ਇੱਕ ਵੀ ਗੱਲ ਸੱਚੀ ਹੋਵੇ, ਡੇਰੇ ਤੇ, ਗੁਰੂ ਘਰ, ਮਸਜਿਦ ਦੇ ਵਿੱਚ, ਗਿਰਜਾ ਘਰ ਦੇ ਵਿੱਚ, ਕਹਿ ਲਓ ਕਿ ਮੁਸਲਮਾਨੀ ਕਿਸੇ ਮਸਜਿਦ ਦੇ ਵਿੱਚ, ਕਿਤੇ ਵੀ ਜੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਆ ਵੀ ਜੋਤ ਉੱਥੇ ਹੈਗੀ ਆ, ਡੇਰੇ ਤੇ ਹੈਗੀ, ਜਾਓ, ਤੁਹਾਨੂੰ ਕੋਈ ਨਹੀਂ ਰੋਕਦਾ। ਪਰ ਇੱਥੇ ਗੁਰੂ ਸਾਹਿਬ ਇਹ ਸਮਝਾਉਣਾ ਕਰਦੇ, ਏਕ ਏਕਾ ਜੋਤ ਜੋਤ ਹੈ ਸਰੀਰਾ। ਜੇ ਸਾਡੇ ਸਰੀਰ ਦੇ ਵਿੱਚ ਜੋਤ ਆ, ਅਸੀਂ ਬਾਹਰ ਧੱਕੇ ਕਾਹਤੋਂ ਖਾਂਦੇ ਹਾਂ? ਸਵਾਲ ਤੁਹਾਡੇ ਤੇ ਲਾਗੂ ਹੁੰਦਾ।